ਹੁੰਦੀ ਪਾਇਲ ਜਦੋਂ ਸਾਰਿਆਂ ਦੀ ਹੈਲਪ ਕਰਦੀ, ਉਦੋਂ ਤਾਂ ਪਾਇਲ ਵਰਗੀ ਕੋਈ ਕੁੜੀ ਨਹੀਂ ਹੁੰਦੀ। ਜੇ ਅੱਜ ਮਾੜੀ ਜਿਹੀ ਵੀਡੀਓ ਹੋ ਗਈ ਹੈ ਤੇ ਸਾਰੇ ਮੇਰੇ ਖਿਲਾਫ ਹੋ ਗਏ ਆ। ਜਦੋਂ ਕਿਸੇ ਨੂੰ ਪੈਸੇ ਖਿਲਾ ਦੋ, ਪਾਇਲ ਉਦੋਂ ਚੰਗੀ ਆ, ਹਾਂਜੀ ਨਾਲ ਬਿਠਾ ਲਓ ਉਦੋਂ ਚੰਗੀ ਆ। ਹੁਣ ਤੁਸੀਂ ਮੇਰੀ ਪਿੱਠ ਪਿੱਛੇ ਆਹ ਚੀਜ਼ਾਂ ਕਰ ਰਹੇ ਹੋ ਕਿ ਪਾਇਲ ਗਲਤ ਆ। ਤੁਹਾਨੂੰ ਉਹ ਚੰਗੀਆਂ ਚੀਜ਼ਾਂ ਤਾਂ ਤੁਸੀਂ ਦਿਖਦੇ ਆ ਨਹੀਂ ਹੈਗੇ, ਇੱਕ ਮਾੜੀ ਹੋ ਜਾਵੇ ਤੁਸੀਂ ਉਧਰ ਵੱਲ ਭੱਜ ਲੈਂਦੇ ਹੋ। ਯਾਰ, ਕਿੱਦਾਂ ਦੇ ਤੁਸੀਂ ਹੈਗੇ ਆ?
Payal Parm ਦੀ ਕੁੱਟਮਾਰ ਵਾਲੀ video ਤੋਂ ਬਾਅਦ Payal Parm ਇੱਕ ਵਾਰ ਲਾਈਵ ਆ ਗਈ। ਲਾਈਵ ਵਿੱਚ Payal Parm ਨੇ ਆਪਣਾ ਪੱਖ ਰੱਖਦੇ ਹੋਏ ਕਿਹਾ,
ਤੋਂ ਇਹ ਨਜਾਇਜ਼ ਟਰੋਲ ਕਰ ਰਹੇ ਆ। ਤੇ ਪਹਿਲੀ ਗੱਲ, ਜਿਹੜੀ ਕੁੜੀ ਦੇ ਫੋਨ 'ਚ ਵੀਡੀਓ ਬਣੀ ਆ, ਮੈਂ ਸ਼ਰੇਆਮ ਕਹਿ ਰਹੀ ਆ, ਜਿੱਦਣ ਮੈਨੂੰ ਉਹ ਮਿਲ ਗਈ ਤੇ ਮੈਂ ਜਾਣਦੀ ਤੇ ਮੇਰਾ ਰੱਬ ਜਾਣਦਾ ਵਾ ਜਿਹਨੇ ਵੀ ਵਾਇਰਲ ਕੀਤੀ ਆ। ਦੇਖੋ, ਮੈਂ ਉਹਨਾਂ ਨੂੰ ਪਹਿਲੀ ਗੱਲ ਸੁਸਾਇਟੀ ਨੂੰ ਕਹੀ ਸੀਗੀ ਕਿ ਤੁਸੀਂ ਵੀਡੀਓ ਨਾ ਬਣਾਓ, ਕਿ ਮੈਨੂੰ ਗੱਲ
ਕਿ ਮੈਨੂੰ ਗੱਲ ਦੱਸ ਦਿਓ ਵੀ ਕੀ ਆ। ਹਾਂ, ਉਹਨਾਂ ਨੇ ਨਹੀਂ ਸੁਣਿਆ,
ਦੱਸੋ। ਤੇ ਉਹਨਾਂ ਨੇ ਸੁਸਾਇਟੀ ਉਹਨਾਂ ਨੇ ਨਹੀਂ ਸੁਣੀ ਮੇਰੀ ਗੱਲ।
ਉਹਨਾਂ ਨੇ ਬਹੁਤ ਜ਼ਿਆਦਾ ਖਿੱਚ ਧੂਹ ਵੀ ਕਰੀ ਇਹਦੇ ਨਾਲ।
ਇੰਸਟਾਗ੍ਰਾਮ ਵਾਲੇ ਇਹ ਨਾ ਸੋਚ ਲਿਆ ਕਰੋ ਕਿ ਹਾਂ ਸੱਚੀ ਉਹਨੇ ਚੋਰੀ ਕੀਤੀ ਆ, ਉਹ ਚੋਰ ਆ।
ਇਹ ਲੋੜ ਲੈ ਕੇ ਥਾਰ ਗੱਡੀ ਆ ਤੇ ਉਹਨਾਂ ਦਾ ਤੇਲ ਪੀ ਜਾਂਦੀ।
ਜਦੋਂ ਸੁਸਾਇਟੀ ਵਾਲੇ ਨੇ ਇਹਦੇ ਹੱਥ 'ਚ ਫੋਨ ਦੇਖਿਆ 17 ਪ੍ਰੋ ਮੈਕਸ, ਉੱਥੋਂ ਉਹਨਾਂ ਨੂੰ ਲੱਗਿਆ ਵੀ ਇਹ ਚੋਰੀ ਦਾ ਫੋਨ ਆ, ਬਹੁਤ ਜ਼ਿਆਦਾ ਗਲਤ ਬੋਲੇ, ਬਟ ਇਹਦੇ ਵਿੱਚ ਇਹ ਕੁੜੀ ਦੀ ਕੋਈ ਮਿਸਟੇਕ ਨਹੀਂ ਆ।
ਹਲੇ ਅਸੀਂ ਖੁਦ ਜਾ ਕੇ ਲੈ ਕੇ ਆਏ, 10 ਦਿਨ ਹੋਏ ਨਹੀਂ ਮਸਾਂ ਇਹਦੇ ਫੋਨ ਲਏ ਨੂੰ। ਤੈਨੂੰ ਤਾਂ ਪਤਾ ਹੀ।
ਹਾਂ, ਖੁਦ ਨਿਊ ਫੋਨ ਬਾਏ ਕਰਕੇ ਲੈ ਕੇ ਆਏ ਆ।
ਆ ਦੀ ਬਾਈ ਤੂੰ ਆਪਣੀ।
ਤੇ ਦੂਜੀ ਗੱਲ ਨਾ, ਕਹਿਣ ਵਾਸਤੇ ਗੱਲਾਂ ਬਹੁਤ ਹੋ ਜਾਂਦੀਆਂ, ਪਾਇਲ ਏਦਾਂ, ਪਾਇਲ ਓਦਾਂ, ਪਰ ਭਰਾਵਾ ਉਦੋਂ ਨਹੀਂ ਅਸੀਂ ਕਦੇ ਚੋਰੀ ਕੀਤੀ ਜਦੋਂ ਅਸੀਂ ਘਰੋਂ ਨਿਕਲੇ ਸੀ, ਤੇ ਹੁਣ ਕੀ ਅਸੀਂ ਚੋਰੀ ਕਰਨੀ ਆ? ਤੇ ਰਹੀ ਗੱਲ, ਜੇ ਮੈਂ ਐਡੀ ਹੀ ਚੋਰ ਸੀਗੀ, ਜੇ ਮੈਂ ਐਡੀ ਹੀ ਚੋਰ ਸੀਗੀ ਤੇ ਫਿਰ ਮੈਨੂੰ ਛੱਡ ਕੇ ਕਿਉਂ ਗਏ?
ਚੋਰੀ ਬਣਾ ਰਹੇ
ਮੈਨੂੰ
ਛੱਡ ਕੇ ਕਿਉਂ ਗਏ? ਹਾਂ, ਰਾਈਟ ਰਾਈਟ।
ਇਹ ਸਿਰਫ ਸਾਜ਼ਿਸ਼ ਹੀ, ਉੱਥੇ ਜਿਹੜੇ ਮੁੰਡੇ ਖੜੇ ਸੀਗੇ, ਮੈਨੂੰ ਨਹੀਂ ਪਤਾ ਕਿੱਥੇ ਦੇ ਮੁੰਡੇ ਸੀ, ਹਰਿਆਣੇ ਸਾਈਡ।
ਹਰਿਆਣੇ ਦੇ ਮੁੰਡੇ ਆ ਉਹ, ਮੈਨੂੰ ਤਿੰਨਾਂ ਦੇ ਫੇਸ ਯਾਦ ਨੇ। ਠੀਕ ਆ, ਕੋਈ ਗੱਲ ਨਹੀਂ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਹਾਂ, ਉਹਨਾਂ ਤੇ ਵੀ ਕੀਤੀ ਜਾਊਗੀ।
ਐਦਾਂ ਤਾਂ ਯਾਰ ਤੁਸੀਂ 10 ਦਿਨ ਵੀਡੀਓ ਪਾ ਲੈਣਗੇ, 20 ਦਿਨ ਵੀਡੀਓ ਪਾ ਲੈਣਗੇ, ਮੇਰਾ ਕੁਝ ਨਹੀਂ ਜਾਣਾ ਹੈਗਾ। ਕੀ ਹੋ ਜਾਊਗਾ? ਮੇਰੇ ਫਾਲੋਅਰ ਵੱਧ ਜੂਗੇ, ਮੇਰੀ ਹਾਈਪ ਵੱਧ ਜੂਗੀ, ਕੀ ਹੋ ਜਾਊਗਾ? ਬਦਨਾਮੀ ਕਰਨੀ ਹੈ, ਬਦਨਾਮੀ ਅੱਗੇ ਨਹੀਂ ਹੋਈ ਹੈਗੀ, ਪਹਿਲਾਂ ਹੋਈ ਆ, ਹੁਣ ਹੋ ਜਾਊਗੀ।
ਐਂਡ ਜਿਹੜਾ ਵੀ ਬਾਰ-ਬਾਰ ਵੀਡੀਓ ਅਪਲੋਡ ਕਰ ਰਿਹਾ ਪਾਰਟ 1, ਪਾਰਟ 2, ਉਹਦਾ ਅਸੀਂ ਪਤਾ ਕਰਵਾ ਹੀ ਲੈਣਾ ਵੀ ਕੌਣ ਆ।
ਮੈਨੂੰ ਕੁੜੀ ਦਾ ਇੱਕ ਵਾਰੀ ਪਤਾ ਲੱਗ ਗਿਆ, ਮੈਂ ਛਿੱਲਣੀ ਬਹੁਤ ਆ। ਮੈਂ ਸਿੱਧਾ ਲਾਈਵ ਤੇ ਕਹਿ ਰਹੀ ਹਾਂ, ਕਿਉਂਕਿ ਜੇ ਅਸੀਂ ਗਲਤੀ ਕੀਤੀ, ਮੈਂ ਆਪਣੀ ਗਲਤੀ ਹਮੇਸ਼ਾ ਮੰਨੀ ਆ ਕੇ ਆਪਣੇ ਲਾਈਫ ਤੇ। ਜਿੱਥੇ ਗਲਤ ਨਹੀਂ ਹੈਗੇ, ਮੈਂ ਕਿਸੇ ਪਿਓ ਦੀ ਵੀ ਨਹੀਂ ਸੁਣਦੀ ਹੈਗੀ। ਫਿਰ ਤੁਸੀਂ ਰੱਜ ਕੇ ਟਰੋਲ ਕਰੋ, ਕੁਝ ਕਰੋ।
ਬਾਕੀ ਜੇ ਤੇਰੀ ਗਲਤੀ ਹੁੰਦੀ ਤਾਂ ਪੁਲਿਸ ਤੈਨੂੰ ਲੈ ਕੇ ਜਾਂਦੀ, ਤੈਨੂੰ ਛੱਡ ਕੇ।
ਦੋਸਤੋ, ਤੁਹਾਡਾ ਕੀ ਕਹਿਣਾ ਹੈ Payal Parm ਦੇ ਇਸ ਬਿਆਨ ਉੱਪਰ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਇਦਾਂ ਦੀ ਹੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ।